ਕਨੇਡਾ ਜਾਣ ਦੀ ਤਿਆਰੀ ਕਰ ਰਹੇ ਸਟੂਡੈਂਟਸ ਨੂੰ ਮੇਰੀ ਸਲਾਹ ਹੈ ਕਿ ਉਹ ਫਾਈਲ ਲਾਉਣ ਤੋਂ ਪਹਿਲਾਂ ਕੀਤੇ ਜਾਣ ਵਾਲੇ ਕੋਰਸ, ਡਿਗਰੀ ਬਾਰੇ ਚੰਗੀ ਤਰ੍ਹਾਂ ਤਸੱਲੀ ਕਰ ਲੈਣ, ਕਿਉਂਕਿ ਜਿਸ ਹਿਸਾਬ ਨਾਲ workpermit ਸੰਬੰਧੀ ਨਿਯਮਾਂ ਵਿੱਚ ਤਬਦੀਲੀ ਆ ਰਹੀ ਹੈ, ਉਸ ਨਾਲ ਤੁਹਾਨੂੰ ਇਸ ਬਾਰੇ ਵਿਸ਼ੇਸ਼ ਤੌਰ ਤੇ ਸਾਵਧਾਨੀ ਰੱਖਣ ਦੀ ਜ਼ਰੂਰਤ ਹੈ। ਹੁਣ ਉਹ ਸਮਾਂ ਨਹੀਂ ਰਿਹਾ ਕਿ ਕਿਸੇ ਏਜੰਟ ਮਗਰ ਲੱਗ ਕੇ ਜਾਂ ਵੇਖੋ ਵੇਖੀ ਅਜਿਹੇ ਕੋਰਸ ਰੱਖ ਲਏ ਜਾਣ ਜਿਨ੍ਹਾਂ ਦੀ ਕੈਨੇਡਾ ਵਿੱਚ ਕੋਈ ਵੈਲਿਊ ਨਾ ਹੋਵੇ ਤੇ ਅੱਗੇ ਚੱਲ ਕੇ workpermit ਲੈਣ ਵਿੱਚ ਕੋਈ ਦਿੱਕਤ ਪੇਸ਼ ਆਏ। ਆਪਾਂ ਸਭ ਨੂੰ ਪਤਾ ਹੈ ਕਿ ਏਜੰਟਾਂ ਵੱਲੋਂ ਥੋਕ ਦੇ ਭਾਅ ਅਜਿਹੇ ਡਿਗਰੀ ਕੋਰਸ ਕਰਨ ਦੀ ਸਲਾਹ ਦੇ ਦਿੱਤੀ ਜਾਂਦੀ ਹੈ, ਜਿਸ ਨਾਲ ਬੇਸ਼ੱਕ ਬੱਚੇ ਨੂੰ ਸਟੱਡੀ workpermit ਤਾਂ ਮਿਲ ਸਕਦਾ ਹੈ, ਪਰ ਇਹ ਜ਼ਰੂਰੀ ਨਹੀਂ ਕਿ ਇਹੋ ਕੋਰਸ ਅੱਗੇ ਚੱਲ ਕੇ ਤੁਹਾਡੇ workpermit ਜਾਂ PR ਲੈਣ ਵਿੱਚ ਸਹਾਇਕ ਸਿੱਧ ਹੋਣ। ਇਸ ਲਈ ਜਦੋਂ ਵੀ ਕੋਈ ਡਿਗਰੀ ਜਾਂ ਕੋਰਸ ਸਿਲੈਕਟ ਕਰਨਾ ਹੈ ਤਾਂ ਇਸ ਬਾਰੇ ਸੰਬੰਧਿਤ ਦੇਸ਼ ਵਿੱਚ ਉਸ ਕੋਰਸ, ਡਿਗਰੀ ਦੀ ਡਿਮਾਂਡ ਬਾਰੇ ਤਸੱਲੀ ਕਰ ਲਓ। ਕਿਸੇ ਸਿਆਣੇ ਏਜੰਟ ਜਾਂ ਗੂਗਲ ਤੇ ਚੰਗੀ ਤਰ੍ਹਾਂ ਸਰਚ ਕਰ ਲਓ। ਇਹ ਛੋਟੀਆਂ ਜਿਹੀਆਂ ਸਾਵਧਾਨੀਆਂ ਰੱਖਣ ਨਾਲ ਤੁਸੀਂ ਭਵਿੱਖ ਵਿੱਚ ਪੇਸ਼ ਆਉਣ ਵਾਲੀਆਂ ਦੁਸ਼ਵਾਰੀਆਂ ਤੇ ਮੁਸ਼ਕਲਾਂ ਤੋਂ ਬਚ ਸਕਦੇ ਹੋ।